ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਬਾਈ ਸੁੱਖੇ ਕੋਲੇ ਪਹੁੰਚੇ, ਗੱਲਬਾਤ ਕਰਾਵਾਂਗੇ ਤੇ ਆਫ ਕੈਮਰਾ ਆਪਾਂ ਬੱਚਾ ਲਾਇਆਗਾ। ਠੀਕ ਹੈ ਜੀ, ਤੁਹਾਡੇ ਸਾਹਮਣੇ ਵੀ ਲੱਗਿਆ ਪਿਆ ਕਿੰਨੇ ਕੁ ਦਿਨਾਂ ਦੀ ਸੂਈ ਆ। ਤੇ ਸੁਬਾਹ ਦੇ ਆਪਾਂ 11 ਕੁ ਵਜੇ ਵੀਡੀਓ ਕਵਰ ਕਰਨ ਲੱਗੇ ਆ ਜੀ, ਤੇ ਚੁਆਈ ਤੜਕੇ ਫਿਰ ਹੋਈ ਵੀ ਆ ਨਾ?
ਹੋਈ ਹੋਈ ਹੈ।
ਤੇ ਸਤਿ ਸ਼੍ਰੀ ਅਕਾਲ ਬਾਈ ਸੁੱਖੇ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ।
ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਰਹਿੰਦਾ ਜੀ।
ਵਿਕ ਜਾਂਦਾ ਮਾਲ?
ਹਾਂਜੀ ਹਾਂਜੀ।
ਓਕੇ ਜੀ, ਫੇਰ ਹੀ ਭਾਅ ਜੇ ਵਿਕੂ ਹਨਾ?
ਹਾਂਜੀ ਹਾਂਜੀ, ਆਪਣਾ ਮਾਲ ਹੀ ਭਾਅ ਚ ਹੁੰਦਾ ਜੀ।
ਮਾਲ ਭਾਅ ਚ ਹੁੰਦਾ ਤੇ ਭੈਣ ਭਰਾ ਕੋਈ ਲਾਂਭਾ ਵੀ ਨਹੀਂ ਹਨਾ ਦਿੰਦਾ?
ਹਾਂਜੀ। ਨਹੀਂ ਜੀ ਨਹੀਂ।
ਓਕੇ ਜੀ, ਤੇ ਬਾਈ ਪਹਿਲਾਂ ਦਾ ਨੰਬਰ ਬੋਲ।
99150 ਜੀ 92490।
ਪਿੰਡ ਆਪਣਾ ਜੀ?
ਪਿੰਡ ਵੱਲੋਂ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ ਬਾਲਿਆਂ ਵਾਲੀ?
ਬਾਲਿਆਂ ਵਾਲੀ।
ਨੇੜੇ ਆਪਣੇ ਤਾਪਾ ਮੰਡੀ ਤੇ ਰਾਮਪੁਰਾ।
ਹਾਂਜੀ, ਰਾਮਪੁਰਾ, ਢੱਡੇ ਖੋਖਰੇ ਪਿੰਡ ਜੀ ਪੈ ਗਈ।
ਚੌਚੂ, ਹਾਂ, ਇੱਧਰ ਤਾਜੋ ਦੂਜੋ ਵਿਚਾਲੇ ਜੇ ਆ ਜਾਂਦੇ।
ਰਾੜਾ। ਭਾਜੇ ਦੂਜੇ ਨੇੜੇ ਨੇੜੇ ਸਾਰੇ ਪਿੰਡ ਪੈ ਗਏ।
ਹੂੰ ਹੂੰ ਹੂੰ। ਤੇ ਬਾਈ ਜੀ ਅੱਜ ਫਿਰ ਕਿੰਨੀਆਂ ਦਿਖਾ ਰਹੇ ਆ?
ਅੱਜ ਦੋ ਝੋਟੀਆਂ ਜੀ।
ਦੋ ਝੋਟੀਆਂ, ਜਿਹੜੀ ਆਹ ਆ ਗਈ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ, ਇੱਕ ਆ ਸੂਈ ਜਾਂਦੀ ਆ ਨਾ ਹੁਣ,
ਇਹ ਤੀਜਾ ਸੂਆ ਜੀ ਰਜਨਾ। ਆਹ ਬਸ ਬੱਟ ਜੇ ਕਰੀ ਜਾਂਦੀ ਹੈ ਜੀ, ਕੱਟੀ ਨੇ ਬੱਚਾ ਘੰਟੇ ਨੂੰ ਧਰ ਦੇਣਾ।
ਬਸ ਅਗਲਾ ਸੂਈ ਵੀ ਲੈ ਜੇ, 2 ਘੰਟਿਆਂ ਨੂੰ ਫੋਨ ਲਾਊਗਾ ਜੇ ਉਹਨੂੰ ਵੀਡੀਓ ਅਪਲੋਡ ਹੋਣੀ ਹੈ ਸੂ ਪੈਣਾ।
ਸੂਈ ਵੀ ਲੈ ਜੇ ਅਗਲਾ, ਸੂ ਪੈਣੇ ਜੀ ਇਹਨੇ।
ਓਕੇ ਜੀ, ਤੇ ਆ ਜਾਓ।
ਹਾਂਜੀ ਹਾਂਜੀ, ਬੱਟ ਜੇ ਕੱਟੀ ਤੜਕੇ ਦੀ ਕੱਖ ਵੀ ਘੱਟ ਕਰਦੇ ਆ।
ਇਹਦੀਆਂ ਪਹਿਲਾਂ ਹੁਣ ਤੂੰ ਪਾਸਮੇ ਧਾਰਾਂ ਹੀ ਮਾਰ ਦੇ।
ਧਾਰਾਂ ਮਾਰ ਦਿੰਦੇ ਜੀ ਇਹਦੀਆਂ।
ਆਹ ਦੇਖੋ ਜੀ, ਮਾਰ ਦੇ ਧਾਰਾਂ ਜੀ, ਧਾਰਾਂ ਦੂਰੋਂ ਤੁਹਾਨੂੰ ਕਰਾ ਦਿਆਂਗੇ ਚੈੱਕ।
ਮਾਰ ਦੇ ਹੁਣ।
ਉਧਰ ਨੂੰ ਹੋਈ ਮਾੜ ਆਇਆ ਤੂੰ। ਹਾਂਜੀ, ਹੁਣ ਮਾਰੋ।
ਬਾਹਲੀ ਚੰਗੀ ਮੈਂ।
ਓਕੇ, ਵੱਡੇ ਕੱਦ ਕਾਠ ਦੀ ਹੈ ਨਾ,
ਹਾਂਜੀ ਹਾਂਜੀ
ਮਗਲੇ ਜੇ ਮਾਰ ਦੇ ਵੀਰੇ। ਧਾਰਾਂ ਧੂਰਾਂ ਦੀ ਓਕੇ ਆ ਜਮਾ, ਸੁਬਾਹ ਦੇ ਟਾਈਮ ਵੀ ਉਹਦੀ ਖੜ ਗਈ ਹੈ ਨਾ। ਲਿਆ ਵੀਰੇ, ਕਦੋਂ ਸੂਈ ਆ ਬਾਈ ਸੁੱਖੇ?
ਬਿਲਕੁਲ ਜੀ। ਇਹ ਸੂਈ ਹੈ ਬਾਈ ਪਰਸੋਂ ਤੜਕੇ।
ਖੋਲੋ ਜੀ। ਪਰਸੋਂ ਤੜਕੇ ਸੂਪੀ ਤੇ ਜੇਰ ਜੱਪਾ ਸਭ ਕੰਪਲੀਟ ਆ।
ਖੋਲੀ ਸੀ ਜੇਰ ਜੂਰ ਸਭ ਕੁਝ ਕੰਪਲੀਟ ਹੈ ਜੀ।
ਸੂਆ ਕਿਹੜਾ ਬਾਈ?
ਸੂਆ ਇਹਦਾ ਰਜਨਲ ਤੀਜਾ ਜੀ।
ਤੀਜਾ ਸੂਆ। ਤੇ ਕਿੰਨਾ ਕੁ ਦੁੱਧ ਕੱਢਿਆ ਫਿਰ ਦੂਜੇ ਸੂਏ?
ਦੁੱਧ ਅਗਲਾ ਕਹਿੰਦਾ ਜੀ 13 ਕਿਲੋ ਚੋਇਆ।
ਓਕੇ, ਤੇ ਹੁਣ ਕਿੰਨਾ ਕੁ ਰੈਡੀ ਆ?
ਹਾਂਜੀ, ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਹੈ ਮੈਂ ਜੀ।
ਬੌਲਾ ਕਿੰਨਾ ਜੀ?
ਅੱਜ ਸਾਫ਼ ਕਰਤੀ ਮੈਂ ਬਲੇ ਚੋਂ।
ਕਿੰਨਾ ਬੌਲਾ ਹੁਣ?
ਹੁਣ ਇਹਦੇ ਮੌਲਾ ਹੋਊਗਾ 7 ਕਿਲੋ ਰਹੀ ਤਿਆਰ ਜੀ।
ਓਕੇ, ਲੰਮੀ ਲੈ ਚੱਲ ਵੀਰੇ।
ਹਾਂਜੀ,
ਤੇ ਵਾਰ-ਵਾਰ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਚਵਾਈ ਸੁਬਾਹ ਦੀ ਹੋਈ ਵੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਜਿਵੇਂ ਦੀ ਹੈਗੀ ਉਵੇਂ ਦੀ ਬਾਈ ਦਿਖਾਉਂਦਾ। ਤੇ ਧਾਰਾਂ ਹੁਣ ਤੁਹਾਡੇ ਸਾਹਮਣੇ ਮਾਰ ਕੇ ਦਿਖਾ ਦਿਆਂ ਬੱਚਾ ਲਾ ਕੇ। ਤੇ ਦੁੱਧ ਕਿੰਨਾ ਹੁਣ? 10 ਕਿਲੋ ਬਾਈ?
7 ਕਿਲੋ 8 ਕਿਲੋ ਬੋਲਾ ਹੈਗਾ ਜੀ।
8 ਕਿਲੋ ਬੋਲਾ ਰੈਡੀ। ਓਕੇ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ।
ਹਾਂਜੀ, ਅੱਜ ਹੀ ਸਾਫ਼ ਕਰੀਏ, ਪਰਸੋਂ ਤੜਕੇ ਸੂਈ ਹੈ ਮੈਂ।
ਬਾਕੀ ਰਾਤ ਨੂੰ ਕਰਮ ਵਾਲੀ ਬਣ ਜਾਂਦੀ ਪੂਰੀ
ਪੂਰੀ ਬਣ ਜਾਂਦੀ ਜੀ, ਭੀੜੀ ਬਣਦੇ।
ਤੇ ਕੱਦ ਕਾਠ ਬਹੁਤ ਜ਼ਿਆਦੇ ਆ, ਕੱਦ ਕਾਠ ਬਹੁਤ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਪੈਸੇ ਸੁਖੇ?
ਬਸ ਲੈਣ ਦੇਣ ਜੀ ਕਹਿ ਦਈਏ ਇਹਦਾ ਵੀ।
ਹਾਂ ਹਾਂ, ਲੈਣ ਦੇਣੀ ਕਹੇ, ਬਾਹਲਾ ਕੀ ਕਹਿਣਾ ਆਪਾਂ।
ਬਸ ਇਹਦਾ ਇੱਕ 20 ਲੈ ਦਾਂਗੇ ਜੀ, ਮਾਨ ਤਾਨ ਕਰ ਦਾਂਗੇ।
ਮਾਨਦਾਨ 2 ਨੰਬਰ ਝੋਟੀ ਖੋਲ ਲਿਆ ਨੂੰ ਵੀ।
ਹਾਂਜੀ,
ਸੂਈ ਜਾਂਦੀ ਆ ਨਾ ਬਾਈ?
ਇਹ ਤਾਂ ਬੱਟ ਜਾ ਕਰੀ ਜਾਂਦੀ ਹੈ ਜੀ, ਹਾਂ।
ਓਕੇ, ਰੇਟ ਇਹਦਾ ਵੀ ਜਾਇਜ਼ ਹੀ ਹੋ ਜਾਵਾਂ।
ਬੱਚਾ ਧਰ ਦੂ ਬਸ ਜੀ, ਸੂਈ ਸੀ ਜਾਂ ਸਮਾਈ ਲਿਜਾ ਸਕਦਾ ਅਗਲਾ।
ਹਾਂ, ਓਕੇ। ਤੇ ਸੂਆ ਬਾਈ ਦੂਜਾ?
ਕੂਨੀ ਵਾਲੀ ਹੈ ਜੀ, ਦੋ ਦੰਦ ਦਾ ਕੱਟੀ ਆ, ਚੌਕ ਦੇ ਚੱਕਦੀ ਹੈ ਜੀ।
ਹਾਂ, ਓਕੇ ਓਕੇ, ਦਿਖਾਈ ਜਾਂਦੀ ਆਪ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ, ਕਰੋ ਜੀ ਚੈੱਕ। ਆਹ ਦੇਖੋ, ਵੱਟ ਕਰ ਰਹੀ ਹੈ ਤੇ ਥਣ ਥੁਣ ਕੱਢੋ ਹਨਾ ਕਿੱਲਿਆਂ ਵਰਗੇ।
ਬਹੁਤ ਚੰਗਾ ਜੀ, ਬਹੁਤ ਚੰਗਾ। ਮੜ ਗਈ ਭਲਾ ਕਰੀ ਖੜੀ ਹੈ ਕੱਟੀ ਜੀ।
ਲੈ ਚਲੋ ਜੀ। ਤੇ ਇਹਦਾ ਬਈ ਸੁਖੇ ਕੀ ਰੇਟ ਆ ਗਿਆ? ਹਾਂ ਸੁਖਾ ਜੀ, ਬਾ ਲੈਣ ਦੇਣ ਦੱਸ ਦੇ ਯਾਰ, ਮਾਨਦਾਨ
ਬਸ ਇਹਦਾ ਵੀ ਲੈਣ ਦੇਣ ਦੱਸ ਦਈਏ ਜੀ। ਬਸ ਇਹਦਾ ਇੱਕ ਵੀ ਲੈ ਲਾਂਗੇ ਜੀ, ਮਾਨਤਾਨ ਹੀ ਹੋਊ ਜੀ। ਬਸ ਕੱਟੀ ਬਾਹਲੀ ਚੰਗੀ ਹੈ ਰੰਗ ਢੰਗ ਦੀ, ਤੇ ਕੂਨੀ ਵੀ ਬਾਹਲੀ ਹੈ ਨਜਾਇਜ਼ ਜੀ।
ਤੇ ਬਾਕੀ ਜੋ ਕੁਨ
ਬੱਚਾ ਕੱਟੀ ਨੇ ਹੁਣ ਧਰ ਦੇਣਾ ਘੰਟੇ ਤੱਕ, ਤੇ ਆਦਾ ਕੱਟੀ ਭਲਾਂ ਪਾਈ ਖੜੀ ਹੈ ਜੀ, ਚਾਰ ਚੂਰ ਵੱਧ ਖਾ ਜਾਣੇ ਆ।
ਓਕੇ, ਚਾਰ ਚੂਰ ਵੱਧ ਖਾ ਜਾਂਦੀਆਂ।
ਹਾਂਜੀ
ਬਾਕੀ ਦੀ ਗੱਲ ਜ਼ਰੂਰ ਬਾਈ ਨਾ ਕਰਿਓ ਸੰਪਰਕ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਈਆਂ ਜੀ। ਤੇ ਪਿੰਡ ਬਾਈ ਦਾ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਰਾਮਪੁਰਾ ਮੰਡੀ ਤੇ ਤਪਾ ਮੰਡੀ ਹੈ ਜੀ। ਤੇ ਬਾਕੀ ਦੀ ਗੱਲ ਪਸ਼ੂ ਭਾਅ ਦੇ ਵਿੱਚ ਵੀ ਹੈ ਤੇ ਦੁੱਧ ਰੈਡੀ ਵੀ ਹੋ ਜਾਣਾਗਾ। ਜੇ ਰੈਡੀ ਕਰਕੇ ਪਾ ਕੇ ਗੱਲਾਂ ਵੱਖਰੀਆਂ ਹੁੰਦੀਆਂ ਹਨਾ, ਤੇ ਹੁਣ ਉਹ ਹਿਸਾਬ ਨਾਲ ਦੇ ਦੇਣੀ ਆਪਾਂ।
ਹਾਂਜੀ ਹਾਂਜੀ ਹਾਂਜੀ, ਉਹ ਦੇ ਹਿਸਾਬ ਨਾਲ। ਬਾਕੀ ਸਿਰੇ ਮੈਂ ਪਰਸੋਂ ਤੜਕੇ ਸੂਈ ਹੈ ਜੀ, ਅੱਜ ਮੈਂ ਇਹਨੂੰ ਸਾਫ਼ ਕਰਿਆ ਆਪਾਂ।
ਓਕੇ ਜੀ, ਅੱਜ ਮੈਂ ਇਹਨੂੰ ਸਾਫ਼ ਕਰਿਆ।
ਹਾਂ, ਖਾ ਪੀ ਕੇ ਇਹਦਾ ਪਸ਼ੂ ਨੂੰ ਨੀਰਾ ਕੱਪਾ ਹੀ ਨਹੀਂ ਚੱਕਦਾ ਜਦੋਂ ਸੂਪ ਸਾਇਆ ਹੋਵੇ।
ਓਕੇ ਜੀ।
ਹਾਂਜੀ,
ਤੇ ਬਾਈ ਸੁਖੇ ਜਿਹੜਾ ਰੇਟ ਕਰਿਆ ਮਾਨਤਾਨ ਹੋ ਜੂ ਵਿੱਚੋਂ?
ਬਸ ਮਾਨਤਾਨ ਕਰ ਦਾਂਗੇ ਜੀ।
ਓਕੇ ਜੀ, ਮਾਨਤਾਨ ਹੋ ਜੂਗਾ। ਤੇ ਨੰਬਰ ਫੇਰ ਬੋਲੀ ਬਾਈ।
99 150 ਜੀ 92490।
92490, ਪਿੰਡ ਬੱਲੋ ਤੋਂ ਆਪਾਂ ਵੀਡੀਓ ਕਵਰ ਕੀਤੀ ਆ ਬਾਈ ਸੁਖੇ ਕੋਲੋਂ। ਧੰਨਵਾਦ।